ਦੇਰ ਰਾਤ ਫਗਵਾੜਾ ਦੇ ਚਹੇੜੂ ਰੇਲਵੇ ਸਟੇਸ਼ਨ ਤੇ ਉਸ ਸਮੇਂ ਸਹਿਮ ਦਾ ਮਾਹੌਲ ਬਣ ਗਿਆ, ਜਦੋਂ ਰੇਲਵੇ ਸਟੇਸ਼ਨ ਦੀ ਟਿਕਟ ਖਿੜਕੀ ਅੱਗੇ ਭੇਦਭਰੇ ਹਾਲਾਤਾਂ ਵਿੱਚ ਇੱਕ ਬਜ਼ੁਰਗ ਵਿਅਕਤੀ ਦੀ ਲਾਸ਼ ਮਿਲੀ। ਸੂਚਨਾ ਮਿਲਣ ਤੇ ਫਗਵਾੜਾ ਰੇਲਵੇ ਪੁਲਿਸ ਦੇ ਅਧਿਕਾਰੀ ਮੌਕੇ ਤੇ ਪੁੱਜੇ ਅਤੇ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ। ਮੌਤ ਦੇ ਕਾਰਨਾਂ ਦਾ ਪਤਾ ਨਹੀਂ ਚੱਲ ਸਕਿਆ ਅਤੇ ਪੁਲਿਸ ਅਧਿਕਾਰੀਆਂ ਨੇ ਹੋਰ ਦੱਸਿਆ ਕਿ ਇਹ ਮੌਤ ਕੁਦਰਤੀ ਜਾਪ ਰਹੀ ਹੈ ਅਤੇ ਇਸ ਵਿਅਕਤੀ ਦੀ ਕੋਈ ਸ਼ਨਾਖਤ ਨਹੀਂ ਹੋ ਸਕੀ। ਦਿਖਾਉਂਦੇ ਹਾਂ ਪੂਰੀ ਵੀਡੀਓ। AAYEENA TV ਤੋਂ ਹਰੀਸ਼ ਭੰਡਾਰੀ ਦੀ ਇਹ ਖਾਸ ਰਿਪੋਰਟ। ਸਰ, ਕੀ ਮਾਮਲਾ ਸਾਰਾ? ਚਹੇੜੂ ਰੇਲਵੇ ਸਟੇਸ਼ਨ ਤੋਂ ਡੈੱਡ ਬੋਡੀ ਮਿਲੀ ਹੈ।
ਤੇ ਸਟੇਸ਼ਨ ਮਾਸਟਰ ਚਹੇੜੂ ਨੇ ਰੇਲਵੇ ਸਟੇਸ਼ਨ ਫਗਵਾੜੇ ਬੰਦਾ ਭੇਜ ਕੇ ਇਤਲਾਹ ਦਿੱਤੀ ਸੀ ਕਿ ਇੱਕ ਡੈੱਡ ਬੋਡੀ ਚਹੇੜੂ ਰੇਲਵੇ ਸਟੇਸ਼ਨ 'ਤੇ ਪਈ ਹੈ ਤੇ ਕਿਰਪਾ ਕਰਕੇ ਕਾਰਵਾਈ ਲਈ ਆਓ।
ਜੀ।
ਤੇ ਇਸ ਲਈ ਅਸੀਂ ਕਾਰਵਾਈ ਲਈ ਇੱਥੇ 174 CrPC ਦੀ ਕਾਰਵਾਈ ਲਈ ਆਏ ਹਾਂ।
ਥੋੜ੍ਹਾ ਉੱਚੀ ਬੋਲੋ।
ਤੇ
ਜੀ, ਤੁਹਾਨੂੰ ਕਿੰਨੇ ਕੁ ਵਜੇ ਸੂਚਨਾ ਮਿਲੀ?
ਪ੍ਰਾਈਵੇਟ ਵਹੀਕਲ ਦੇ ਨਾਲ ਇਹ ਸਿਵਲ ਹਸਪਤਾਲ ਫਗਵਾੜਾ ਪਹੁੰਚਾਇਆ ਜਾ ਰਿਹਾ ਹੈ ਤੇ ਜੇ ਕੋਈ ਕਿਸੇ ਨੇ ਕੰਟੈਕਟ ਕਰਨਾ ਤੇ 94174 80634 ਤੇ ਸੰਪਰਕ ਕੀਤਾ ਜਾ
ਸਰ, ਜੇ ਤੁਹਾਨੂੰ ਕਿਸੇ ਨੇ ਕੰਟੈਕਟ ਤੁਹਾਨੂੰ ਸਰ ਕਿੰਨੇ ਵਜੇ ਸੂਚਨਾ ਮਿਲੀ ਸੀ, ਤੁਸੀਂ ਕਿੰਨੇ ਵਜੇ ਪੁੱਜੇ ਇੱਥੇ?
ਸਾਨੂੰ ਤਕਰੀਬਨ 7:45 ਕੁ ਮਿੰਟ ਤੇ ਸੂਚਨਾ ਮਿਲੀ ਸੀ ਤੇ ਤੁਸੀਂ ਟਾਈਮ ਦੇਖ ਲਓ ਜੀ ਹੁਣ ਕੀ ਹੋ ਗਿਆ।
ਜੀ। ਸੋ ਇਹ ਜਿਹੜੀ ਡੈੱਡ ਬੋਡੀ ਜਿਹੜੀ ਡੈੱਡ ਬੋਡੀ ਸਰ ਮਿਲੀ ਹੈ, ਇਹ ਕਿਸੇ ਬਜ਼ੁਰਗ ਦੀ ਲੱਗ ਰਹੀ ਹੈ ਔਰ ਕਿੰਨੀ ਕੁ ਉਮਰ ਲੱਗ ਰਹੀ?
ਤੇ ਅੱਧਾ ਘੰਟਾ ਪਹਿਲਾਂ ਪੁੱਜੇ ਹਾਂ ਇੱਥੇ।
ਕੁਛ ਸ਼ਨਾਖਤ ਵਗੈਰਾ ਹੋਈ ਹੈ ਇਸ ਦੀ ਕੋਈ?
ਸ਼ਨਾਖਤ ਨਹੀਂ ਹੋ ਸਕੀ ਇਹਦੀ, ਇਹ ਬਜ਼ੁਰਗ ਲੱਗਦਾ ਕੋਈ ਤੇ ਜਿੱਦਾਂ ਉਹ ਆ ਕੇ ਲੰਮੇ ਪੈ ਜਾਂਦੇ ਆ ਵੇਲੇ ਕੁ ਵੇਲੇ ਤੇ ਉਹ ਚਲ ਜਾਂਦੇ ਆ ਤੇ ਇਹਦੀ ਪਛਾਣ ਨਹੀਂ ਹੋ ਸਕੀ।
ਕੁਛ ਜੀ।
ਪਛਾਣ ਦੇ ਉਪਰਾਲੇ ਜਾਰੀ ਕੀਤੇ ਜਾ ਰਹੇ ਨੇ।
ਕੀ ਕੀ ਮਿਲਿਆ, ਕੀ ਕੀ ਇਹਨਾਂ ਕੋਲ?
ਇਹਨਾਂ ਕੋਲ ਕੁਝ ਨਹੀਂ ਫਿਲਹਾਲ ਮਿਲਿਆ ਜੀ।
ਅੱਛਾ ਜੀ। ਸੋ ਕੀ ਲੱਗਦਾ ਹੈ ਕਿ ਕੁਦਰਤੀ ਮੌਤ ਹੋਈ ਹੈ ਜਾਂ ਕੁਛ?
ਇਹ ਕੁਦਰਤੀ ਮੌਤ ਹੈ।
ਜੀ। ਸੋ ਅਗਰ ਇਸ ਬਾਰੇ ਕਿਸੇ ਨੇ ਕੋਈ ਸੂਚਨਾ ਲੈਣੀ ਹੋਵੇ ਤਾਂ ਤੁਹਾਨੂੰ ਕਿਸ ਨੰਬਰ ਤੇ ਸੰਪਰਕ ਕਰ ਸਕਦਾ ਹੈ?
ਅਗਰ ਸੂਚਨਾ ਕੋਈ ਲੈਣੀ ਆ, 9417480634 ਤੇ ਕਾਲ ਕਰਕੇ ਸੂਚਨਾ ਲੈ ਸਕਦੇ।
ਗੱਲਬਾਤ ਕਰਨ ਲਈ ਧੰਨਵਾਦ।